ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਗੌਂਡ। ਖਸਮ ਮਰੈ ਤਉ ਨਾਰ ਨ ਰੋਵੈ, ਉਸ ਰਖਵਾਰਾ ਔਰੋ ਹੋਵੈ। ਰਖਵਾਰੇ ਕਾ ਹੋਏ ਵਿਨਾਸ਼, ਆਗੈ ਨਰਕ ਈਹਾ ਭੋਗ ਵਿਲਾਸ। ਇਹ ਸ਼ਬਦ ਰਾਗ ਗੌਂਡ ਦੇ ਵਿੱਚ ਭਗਤ ਕਬੀਰ ਜੀਆਂ ਦਾ 871 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਖਸਮ ਮਰੈ, ਖਸਮ ਕਹਿੰਦੇ ਨੇ ਮਾਲਕ ਨੂੰ, ਮਨੁੱਖ, ਤਉ ਤਦੋਂ, ਨਾਰ ਮਾਇਆ, ਨਾ ਰੋਵੈ, ਮਾਇਆ ਨਾਰ ਕਦੇ ਵੀ ਨਹੀਂ ਰੋਂਦੀ। ਉਸ ਰਖਵਾਰਾ, ਉਸ ਮਾਇਆ ਦਾ ਰਾਖਾ, ਔਰੋ ਹੋਵੈ। ਪਹਿਲੇ ਖਸਮ ਮਰਨ ਤੋਂ ਬਾਅਦ ਮਾਇਆ ਨੂੰ ਕੋਈ ਦੂਸਰਾ ਹੋਰ ਸਾਂਭ ਲੈਂਦਾ ਹੈ। ਰਖਵਾਰੇ ਕਾ ਹੋਏ ਵਿਨਾਸ਼, ਜਦੋਂ ਰਖਵਾਰਾ ਮਰ ਜਾਂਦਾ ਹੈ, ਆਗੈ ਨਰਕ ਈਹਾ ਭੋਗ ਵਿਲਾਸ। ਇੱਥੇ ਮਾਇਆ ਦੇ ਭੋਗਾਂ ਵਿੱਚ ਮਸਤ ਰਹਿਣ ਕਰਕੇ, ਈਹਾ ਭੋਗ ਇੱਥੇ, ਭੋਗ ਵਿਲਾਸ, ਇੱਥੇ ਮਾਇਆ ਦੇ ਨਸ਼ੇ ਦੇ ਵਿੱਚ ਮਸਤ ਰਹਿਣੇ ਕਰਕੇ ਆਗੈ ਨਰਕ, ਉਹ ਤੋਂ ਅੱਗੇ ਆਪਣੇ ਵਾਸਤੇ ਨਰਕ ਸਹੇੜ ਲੈਂਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪਰ ਇਸ ਮਾਇਆ ਨੂੰ ਇਸਤਰੀ ਬਣਾ ਕੇ ਰੱਖਣ ਵਾਲਾ ਮਨੁੱਖ ਆਖਰ ਮਰ ਜਾਂਦਾ ਹੈ। ਇਹ ਮਾਇਆ ਵਹੁਟੀ ਉਸ ਦੇ ਮਰਨ ਤੇ ਰੋਂਦੀ ਨਹੀਂ, ਕਿਉਂਕਿ ਉਸ ਦਾ ਰਾਖਾ ਖਸਮ ਕੋਈ ਹੋਰ ਧਿਰ ਬਣ ਜਾਂਦਾ ਹੈ। ਸੋ ਇਹ ਕਦੇ ਰੰਡੀ ਨਹੀਂ ਹੁੰਦੀ। ਇਸ ਮਾਇਆ ਦਾ ਰਾਖਾ ਮਰ ਜਾਂਦਾ ਹੈ। ਮਨੁੱਖ ਇੱਥੇ ਇਸ ਮਾਇਆ ਦੇ ਭੋਗਾਂ ਵਿੱਚ ਮਸਤ ਰਹਿਣ ਕਰਕੇ ਅਗਾਂਹ ਆਪਣੇ ਲਈ ਨਰਕ ਸਹੇੜਦਾ ਹੈ। ਏਕ ਸੁਹਾਗਨ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ।
ਏਕ ਸੁਹਾਗਣ, ਇੱਕ ਐਸੀ ਸੁਹਾਗਣ ਨਾਰ, ਜਗਤ ਪਿਆਰੀ, ਜਿਹੜੀ ਸਾਰੇ ਸੰਸਾਰ ਜਿਸ ਨੂੰ ਪਿਆਰ ਕਰਦਾ ਹੈ। ਸਗਲੇ ਸਾਰੇ, ਜੀ ਜੰਤ ਜੀਵ ਜੰਤੂ, ਜੀਆ ਜੰਤ, ਕੀ ਨਾਰੀ, ਸਾਰੇ ਇਸ ਨੂੰ ਆਪਣੇ ਇਸਤਰੀ ਬਣਾ ਕੇ ਰੱਖਣਾ ਚਾਹੁੰਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਇਹ ਮਾਇਆ ਇੱਕ ਐਸੀ ਸੁਹਾਗਣ ਨਾਰ ਹੈ ਜਿਸ ਨੂੰ ਸਾਰਾ ਜਗਤ ਪਿਆਰ ਕਰਦਾ ਹੈ। ਸਾਰੇ ਜੀਆ ਜੰਤ ਇਸ ਨੂੰ ਆਪਣੇ ਇਸਤਰੀ ਬਣਾ ਕੇ ਰੱਖਣਾ ਚਾਹੁੰਦੇ ਹਨ, ਆਪਣੇ ਵਸ ਵਿੱਚ ਰੱਖਣਾ ਚਾਹੁੰਦੇ ਹਨ। ਸੁਹਾਗਣ ਗਲ ਸੋਹੈ ਹਾਰ, ਸੰਤ ਕੋ ਬਿਖ ਬਿਗਸੈ ਸੰਸਾਰ। ਸੁਹਾਗਣ ਗਲ, ਸੁਹਾਗਣ ਦੇ ਗਲ ਵਿੱਚ, ਸੋਹੈ ਹਾਰ, ਉਹਦੇ ਗਲ ਦੇ ਵਿੱਚ ਹਾਰ ਛੋਹੰਦਾ ਹੈ। ਸੰਤ ਕੋ, ਅਕਾਲ ਪੁਰਖ ਪਰਮਾਤਮਾ ਦੀ ਭਜਨ ਬੰਦਗੀ ਕਰਨ ਵਾਲਿਆਂ ਨੂੰ, ਬਿਖ ਜ਼ਹਿਰ, ਬਿਗਸੈ ਸੰਸਾਰ। ਬਿਗਸੈ ਕਹਿੰਦੇ ਨੇ ਖੁਸ਼ ਹੁੰਦਾ ਹੈ, ਸੰਸਾਰ ਸੰਸਾਰ ਦੇ ਲੋਕ। ਕਰ ਸ਼ਿੰਗਾਰ ਬਹੈ ਪਖਿਆਰੀ, ਸੰਤ ਕੀ ਠਿਠਕੀ ਫਿਰੈ ਵਿਚਾਰੀ। ਕਰ ਸ਼ਿੰਗਾਰ, ਜਿਵੇਂ ਸ਼ਿੰਗਾਰ ਕਰਕੇ, ਬਹੈ ਬੈਠ ਜਾਂਦੀ ਹੈ, ਪਖਿਆਰੀ ਬੇਸਵਾ, ਸੰਤ ਕੀ ਸੰਤ ਜਨਾਂ ਦੀ, ਠਿਠਕੀ ਫਟਕਾਰੀ ਹੋਈ, ਫਿਰੈ ਵਿਚਾਰੀ, ਉਹ ਵਿਚਾਰੀ ਮਾਇਆ ਸੰਤਾਂ ਤੋਂ ਪਰੇ ਪਰੇ ਫਿਰਦੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਇਸ ਸੁਹਾਗਣ ਨਾਰ ਦੇ ਗਲ ਵਿੱਚ ਹਾਰ ਸ਼ੋਭਦਾ ਹੈ। ਭਾਵ ਜੀਵਾਂ ਦੇ ਮਨ ਮੋਹਣ ਨੂੰ ਸਦਾ ਸੋਹਣੀ ਬਣੀ ਰਹਿੰਦੀ ਹੈ। ਇਸ ਨੂੰ ਵੇਖ ਵੇਖ ਕੇ ਜਗਤ ਖੁਸ਼ ਹੁੰਦਾ ਹੈ, ਪਰ ਸੰਤਾਂ ਨੂੰ ਇਹ ਜ਼ਹਿਰ ਵਰਗੀ ਦਿਸਦੀ ਹੈ। ਇਹ ਬੇਸਵਾ ਵਾਂਗ ਸਦਾ ਸ਼ਿੰਗਾਰ ਕਰੀ ਰੱਖਦੀ ਹੈ, ਪਰ ਸੰਤਾਂ ਦੀ ਫਿਟਕਾਰੀ ਹੋਈ ਵਿਚਾਰੀ ਸੰਤਾਂ ਤੋਂ ਪਰੇ ਪਰੇ ਹੀ ਫਿਰਦੀ ਹੈ। ਸੰਤ ਭਾਗ ਉਹ ਪਾਛੈ ਪਰੈ, ਗੁਰ ਪ੍ਰਸਾਦੀ ਮਰ ਹੋ ਡਰੈ।
ਸੰਤ ਭਾਗ ਸੰਤਾਂ ਦੇ ਪਿੱਛੇ ਭੱਜੀ ਫਿਰਨਾ। ਉਹ ਪਾਛੈ ਪਰੈ, ਉਹ ਸੰਤ ਜਨਾਂ ਦੇ ਲੜ ਲੱਗਣ ਲਈ ਕੋਸ਼ਿਸ਼ ਕਰਦੀ ਹੈ। ਪਾਛੈ ਪਰੈ, ਕੋਸ਼ਿਸ਼ ਕਰਦੀ ਹੈ। ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੇ ਨਾਲ। ਮਾਰਹੁ, ਸੰਤਾਂ ਦੀ ਮਾਰ ਤੋਂ। ਡਰੈ, ਡਰਦੀ ਹੈ। ਸਾਕਤ ਕੀਓ ਪਿੰਡ ਪਰਾਇਣ, ਹਮ ਕੋ ਦ੍ਰਿਸ਼ਟ ਪਰੈ ਤ੍ਰਿਖ ਡੈਣ। ਸਾਕਤ ਕੀ, ਪਰਮਾਤਮਾ ਨਾਲੋਂ ਟੁੱਟੇ ਹੋਏ ਬੰਦਿਆਂ ਦੀ। ਉਹ ਪਿੰਡ ਪਰਾਇਣ, ਜਿੰਦ ਜਾਨ। ਹਮ ਕੋ ਦ੍ਰਿਸ਼ਟ, ਦ੍ਰਿਸ਼ਟ ਕਹਿੰਦੇ ਨੇ ਦਿਸਦੀ ਹੈ। ਪਰੈ ਤ੍ਰਿਖ ਡੈਣ, ਤ੍ਰਿਖ ਹੀ ਕਹਿੰਦੇ ਨੇ ਭਿਆਨਕ। ਦ੍ਰਿਸ਼ਟ ਪਰੈ, ਦਿਸਦੀ ਹੈ। ਭਗਤ ਕਬੀਰ ਜੀ ਫੁਰਮਾਨ ਕਰਦੇ ਹਨ, ਇਹ ਮਾਇਆ ਭੱਜ ਕੇ ਸੰਤਾਂ ਦੇ ਲੜ ਲੱਗਣ ਦੀ ਕੋਸ਼ਿਸ਼ ਕਰਦੀ ਹੈ, ਪਰ ਸੰਤਾਂ ਉੱਤੇ ਗੁਰੂ ਦੀ ਮਿਹਰ ਹੋਣ ਕਰਕੇ ਇਹ ਸੰਤਾਂ ਦੀ ਮਾਰ ਤੋਂ ਵੀ ਡਰਦੀ ਹੈ, ਇਸ ਵਾਸਤੇ ਨੇੜੇ ਨਹੀਂ ਢੁੱਕਦੀ। ਇਹ ਮਾਇਆ ਪ੍ਰਭੂ ਨਾਲ ਟੁੱਟੇ ਹੋਏ ਬੰਦਿਆਂ ਦੀ ਜਿੰਦ ਜਾਨ ਬਣੀ ਰਹਿੰਦੀ ਹੈ, ਪਰ ਮੈਨੂੰ ਤਾਂ ਇਹ ਭਿਆਨਕ ਡੈਣ ਦਿਸਦੀ ਹੈ। ਹਮ ਤਿਸ ਕਾ ਬਹੁ ਜਾਣਿਆ ਭੇਉ, ਜਬ ਹੁਏ ਕਿਰਪਾਲ ਮਿਲੇ ਗੁਰ ਦੇਉ। ਹਮ ਤਿਸ ਕਾ, ਅਸੀਂ ਇਸ ਮਾਇਆ ਦਾ, ਬਹੁ ਜਾਣਿਆ ਭੇਉ, ਬਹੁ ਬਹੁਤ ਸਾਰਾ, ਜਾਣਿਆ ਜਾਣ ਲਿਆ, ਭੇਉ ਭੇਤ। ਜਬ ਹੁਏ ਕਿਰਪਾਲ, ਜਦੋਂ ਸਤਿਗੁਰੂ ਦਿਆਲ ਹੋਏ, ਮਿਲੇ ਗੁਰ ਦਿਓ, ਤਾਂ ਸਾਨੂੰ ਪੂਰਨ ਗੁਰੂ ਮਿਲਾ ਦਿੱਤਾ। ਕਹੋ ਕਬੀਰ ਅਬ ਬਾਹਰ ਪਰੀ, ਸੰਸਾਰੈ ਕੈ ਅੰਚਲ ਲਰੀ। ਕਹੋ ਕਬੀਰ, ਹੁਣ ਕਬੀਰ ਜੀ ਆਖਦੇ ਹਨ, ਅਬ ਬਾਹਰ ਪਰੀ, ਮਨ ਵਿੱਚੋਂ ਨਿਕਲ ਗਈ ਹੈ। ਸੰਸਾਰੈ ਕੈ, ਇਸ ਸੰਸਾਰ ਦੇ ਲੋਕਾਂ ਦੇ, ਅੰਚਲ ਲਰੀ, ਅੰਚਲ ਕਹਿੰਦੇ ਨੇ ਪੱਲੇ, ਲਰੀ ਲੱਗੀ ਹੋਈ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਜਦੋਂ ਮੇਰੇ ਸਤਿਗੁਰੂ ਜੀ ਮੇਰੇ ਉੱਤੇ ਦਿਆਲ ਹੋਏ ਤੇ ਮੈਨੂੰ ਮਿਲ ਪਏ, ਤਦੋਂ ਤੋਂ ਮੈਂ ਇਸ ਮਾਇਆ ਦਾ ਭੇਤ ਪਾ ਲਿਆ ਹੈ। ਹੇ ਕਬੀਰ, ਹੁਣ ਤੂੰ ਬੇਸ਼ੱਕ ਆਖ, ਮੈਥੋਂ ਤਾਂ ਇਹ ਮਾਇਆ ਪਰੇ ਹਟ ਗਈ ਹੈ ਤੇ ਸੰਸਾਰੀ ਜੀਵਾਂ ਦੇ ਪੱਲੇ ਜਾ ਲੱਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।